ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆ
ਹੋਰ ਸੁਣਾਓ ਜੀ, ਕਿੱਦਾਂ ਸਾਰੇ ਠੀਕ ਠਾਕ ਹੈ ਜੀ? ਤੇ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਆਂ ਸਾਰੇ ਭੈਣ ਭਰਾ ਚੜ੍ਹਦੀ ਕਲਾ ਚ ਹੋਣ। ਅੱਛਾ, ਇੱਕ ਬੜਾ ਚਿੰਤਾ ਦਾ ਵਿਸ਼ਾ ਹੈ ਆਪਣੇ ਪੰਜਾਬ ਦਾ, ਉਹ ਕੀ ਹੈ ਕਿ ਇੱਕ ਨਵਾਂ ਸਕੈਮ, ਨਵੀਂ ਠੱਗੀ ਚੱਲੀ ਹੈ, ਜਿਹੜੀ ਜ਼ਿਆਦਾਤਰ ਟਰੱਕਾਂ ਵਾਲਿਆਂ ਨੂੰ ਵੱਜਦੀ ਹੈ ਤੇ ਨਹੀਂ ਜਿਹੜੇ ਬੰਦੇ ਨਵਾਂ ਮਕਾਨ ਬਣਾ ਰਹੇ ਆ ਉਹਨਾਂ ਨੂੰ ਵੀ ਵੱਜਦੀ ਹੈ।
ਠੀਕ ਆ ਜੀ। ਅੱਛਾ।
ਉਹ ਤੋਂ ਬਚਣ ਲਈ ਸਭ ਨੂੰ ਪਤਾ ਹੋਣਾ ਬਹੁਤ ਜ਼ਰੂਰੀ ਹੈ। ਅਸੀਂ ਦੱਸਣ ਜਾ ਰਹੇ ਮੋਗੇ ਜ਼ਿਲ੍ਹੇ ਦੀ ਗੱਲ।
ਅੱਛਾ।
ਇੱਕ ਬੰਦਾ ਮੋਟਰਸਾਈਕਲ ਲੈ ਕੇ ਆਉਂਦਾ ਹੈ ਤੇ ਉਹਦਾ ਕੰਮ ਹੈ ਪਿੰਡਾਂ 'ਚ ਗੇੜੇ ਦੇਣਾ, ਨਹਾ ਧੋ ਕੇ ਵਧੀਆ ਕੱਪੜੇ ਪਾ ਕੇ
ਅੱਛਾ। ਉਹ ਠੱਗੀ ਤੇ ਚੱਲ ਪੈਣਾ ਕੰਮ।
ਵੈ ਉਹਨੇ ਮਤਲਬ ਕਿ ਗੌਰ ਰੱਖਣੀ ਹੈ। ਇੱਕ ਉਹ ਪਿੰਡ ਵਿੱਚ ਜਾਂਦਾ ਹੈ, ਇੱਕ ਫੌਜੀ ਰਿਟਾਇਰ ਹੋ ਕੇ ਆਉਂਦਾ ਹੈ, ਉਹ ਆਪਦੀ ਕੋਠੀ ਪਾਉਣ ਦੀ ਸਲਾਹ ਕਰਦਾ।
ਅੱਛਾ।
ਉਹਨੂੰ ਪਤਾ ਲੱਗ ਜਾਂਦਾ ਕਿ ਇਹ ਬੰਦਾ ਮਕਾਨ ਪਾ ਰਿਹਾ ਹੈ, ਇੱਟਾਂ ਉੱਟਾਂ ਡਿੱਗੀਆਂ ਪਤਾ ਲੱਗ ਹੀ ਜਾਂਦਾ ਹੈ।
ਆ ਲੱਗੀ ਜਾਂਦਾ।
ਉਹਨੇ ਉੱਥੇ ਹੀ ਘੁਮਾਤਾ।
ਅੱਛਾ।
ਫੌਜੀ ਨਾਲ ਗੱਲਾਂ ਕਰੀਆਂ, ਕਹਿੰਦਾ ਵੀ ਕੋਈ ਤੁਹਾਨੂੰ ਰੇਤੇ ਦੀ ਬਜਰੀ ਦੀ ਲੋੜ ਹੋਵੇ?
ਆ ਕਹੀ ਜਾਂਦਾ ਆਪਾਂ, ਸਹੀ ਗੱਲ ਆ।
ਕਹਿੰਦਾ ਹੈਗੀ ਹੈ।
ਹਾਂ।
ਤੁਸੀਂ? ਕਹਿੰਦਾ ਜੀ ਆਪਣੇ ਕੋਲੇ ਘੋੜੇ ਆ ਸੱਤ, ਰੇਤੇ ਬਜਰੀ ਦੇ ਹੀ ਚੱਲਦੇ ਆ, ਇੱਕ ਨੰਬਰ ਰੇਤਾ ਇੱਕ ਨੰਬਰ ਬਜਰੀ।
ਉਹ ਬੱਲੇ, ਅੱਛਾ। ਅੱਛਾ।
ਤੇ ਉਹ ਕਹਿੰਦੇ ਵੀ ਕੋਈ ਗੱਲ ਨਹੀਂ, ਰੇਟ ਉਹਨੇ ਰੇਤੇ ਦਾ ਵੀ ਦੱਸਤਾ, ਬਜਰੀ ਦਾ ਵੀ ਦੱਸਤਾ।
ਅੱਛਾ।
ਕੈਸ ਕੈਸ ਹੁੰਦੀ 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 ਬਜਰੀ ਦਾ ਰੇਟ ਮੁੱਕ ਗਿਆ, ਰੇਤੇ ਦਾ ਵੀ ਮੁੱਕ ਗਿਆ।
ਅੱਛਾ। ਅੱਛਾ।
ਉਹ ਕਹਿੰਦਾ ਵੀ ਗੇੜਾ ਦੱਸੋ ਕਦੋਂ ਲਾਵਾਂ?
ਅੱਛਾ।
ਉਹ ਕਹਿੰਦਾ ਮੇਰੇ ਵੱਲੋਂ ਭਲਾ ਅੱਜ ਹੀ ਲਾ ਦੇ।
ਹਾਂ।
ਉਹ ਕਹਿੰਦਾ ਅੱਜ ਹੀ ਲਾ ਦਿੰਦੇ ਆ। ਉਹ ਕਹਿੰਦਾ ਨਾਲੇ ਤੂੰ ਕਹਿੰਦਾ ਘੋੜੇ ਚੱਲੇ ਵੇ ਵਾਲੇ ਚੱਲਣ ਨੂੰ, ਕਹਿੰਦਾ ਕਿਹੜਾ ਗੁਹਾਟੀਓਂ ਚੱਲੇ ਆ ਯਾਰ, ਪਠਾਨਕੋਟੋਂ ਚੱਲੇ ਤਾਂ ਆਉਣ ਵਾਲੇ ਆ, ਹਾਂ ਤਾਂ ਪਹੁੰਚਣ ਵਾਲੇ ਆ।
ਅੱਛਾ। ਅੱਛਾ। ਆਹਾ, ਤੜਕੇ ਨੂੰ ਇੱਥੇ ਆ ਜਾਂਦੇ ਆ। ਹਾਂ। ਹਾਂ।
ਉਹ ਕਹਿੰਦਾ ਵੀ ਕੋਈ ਨਹੀਂ, ਜਦੋਂ ਪਹੁੰਚ ਕੇ ਲਿਆਈ।
ਹਾਂ।
ਚਲੋ ਉਹ ਭਾਈ ਮੋਗੇ ਜਾਂਦਾ ਹੈ ਮੰਡੀ 'ਚ, ਉਦੋਂ ਨਹੀਂ ਲੈ ਲੂ ਕੇ ਆਉਣੇ ਘੋੜੇ।
ਅੱਛਾ। ਅੱਛਾ। ਅੱਛਾ।
ਉੱਥੇ ਤੇਰੇ ਵਰਗਾ ਬੈਠਾ ਗਾ ਬਜਰੀ ਭਰੀ, ਤੇਰੇ ਨਾਲ ਰੇਟ ਕਰਿਆ ਤੇ ਚੱਲ ਬਈ ਫਲਾਨੇ ਪਿੰਡ ਲਾਉਣਾ ਆ ਜਾ।
ਹਾਂ। ਅੱਛਾ। ਅੱਛਾ।
ਨਾਲ ਬਹਿ ਗਿਆ, ਉਹਦੇ ਲਿਆਇਆ।
ਠੀਕ ਆ।
ਉਹ ਕਹਿੰਦਾ ਵੀ ਭਾਈ ਆਪਣਾ ਟਰੱਕ ਵਾਲਾ ਪੁੱਛਣ ਲੱਗ ਗਿਆ, ਆਪਾਂ ਹੀ ਕੋਠੀ ਪਾਉਣਾ? ਨਹੀਂ, ਮੇਰਾ ਵੱਡਾ ਭਰਾ ਪਾਉਂਦਾ, ਕਹਿੰਦਾ ਫੌਜ ਤੋਂ ਰਿਟਾਇਰ ਹੋ ਗਿਆ ਹੈ।
ਅੱਛਾ। ਅੱਛਾ।
ਮੈਂ ਠੀਕ ਆ ਠੀਕ। ਹੁਣ ਸਾਰਾ ਕੁਝ ਵੇਖ ਕੇ ਗਿਆ ਉਹ ਤਾਂ ਪਹਿਲਾਂ।
ਹਾਂ।
ਉਹਨੂੰ ਕਹਿੰਦਾ ਬੈਗ ਹੀ ਜਾਂਦੀ ਆ ਆਪਣੇ, ਬੈਗ ਹੀ ਗੱਡੀ ਬਾਈ ਘਰੇ ਲਾ ਦੇ ਕਰਾਓ।
ਅੱਛਾ।
ਬੈਗ ਲਿਆਂਦੀ,
ਅੱਛਾ।
ਹੁਣ ਪਹਿਲਾਂ ਫੌਜੀ ਨੂੰ ਪੁੱਛ ਕੇ ਗਿਆ ਵੀ ਕਈ ਵਾਰ ਤੁਸੀਂ ਇੱਧਰ ਉੱਧਰ ਗਏ ਹੋਵੋ ਵੀ ਰੇਤਾ ਇੱਧਰ ਲਾਉਣਾ, ਬਜਰੀ ਇੱਥੇ ਲਾਉਣੀ ਹੈ ਨਾ।
ਹਾਂ, ਸਾਹ ਕਰਕੇ ਗਏ ਫਿੱਟ ਕਰਨਾ।
ਤੇ ਹਾਂ, ਉਹ ਟਰੱਕ ਵਾਲਾ ਬੈਕ ਕਰ ਰਿਹਾ ਬਜਰੀ ਨੂੰ ਤੇ ਉਧਰੋਂ ਉਹ ਬਾਜਾਂ ਦੇ ਰਿਹਾ ਹੈ ਫੌਜੀ ਨੂੰ, ਇੱਥੇ ਲਾਵਾਂਗੇ ਸੌਖਾ, ਇੱਥੇ ਇੱਧਰ ਰੇਤਾ ਲਵਾਵਾਂਗੇ।
ਅੱਛਾ।
ਉਹ ਤਾਂ ਚੱਲ ਮੈਨੂੰ ਪਤਾ ਯਾਰ, ਇਹਨੂੰ ਕੀ ਪਤਾ ਹੈ ਟਰੱਕ ਵਾਲੇ ਨੂੰ। ਕਹਿੰਦਾ ਹੁਣ ਉਹ ਸੁਣ ਨਹੀਂ ਰਹੀ ਗੱਲ ਉਹਨੂੰ।
ਆਇਆ। ਹਾਂ।
ਤੇ ਲਵਾਤੀ ਬੈਕ ਕਰਕੇ। ਟਰੱਕ ਵਾਲੇ ਨੂੰ ਪਤਾ ਲੱਗ ਗਿਆ ਵੀ ਮਾਲਕ ਆ ਘਰ ਦਾ ਯਾਰ, ਰੋਹ ਮਾਰਦਾ।
ਆਇਆ। ਹਾਂ, ਰੋਹ ਮਾਰਦਾ।
ਲਾ ਕੇ ਤੇ ਖੋਲਤਾ ਡਾਲਾ, ਆਪ ਗਿਆ ਪਾਣੀ ਲਿਆਇਆ ਉਹਨਾਂ ਤੇ, ਪਾਣੀ ਤਾਂ ਉਹਨਾਂ ਅਗਲਾ ਦੇ ਹੀ ਦਿੰਦਾ।
ਆਇਆ। ਹਾਂ।
ਕਹਿੰਦਾ ਜੀ ਚਾਹ ਬਣਾਓ, ਨਾਲੇ ਤਾਂ ਡਰਾਈਵਰਾਂ ਤੇ ਨਾਲੇ ਲੇਬਰਾਂ।
ਆਇਆ। ਆਇਆ।
ਉਹ ਕਹਿੰਦੇ ਬਣਾਉਣੇ ਆ। ਉਹ ਚਾਹ ਬਣਾਉਣ ਲੱਗ ਗਈ, ਆਪ ਐਵੇਂ ਫੋਨ ਜਿਹਾ ਲਾ ਕੇ ਹਲੋ ਹਲੋ ਜੀ ਕਰਕੇ ਕੰਨ ਨੂੰ ਗੱਲਾਂ ਕਰਕੇ ਉਹੀ ਬੰਦਾ ਹੋਊ ਕੋਈ ਉਧਰ।
ਠੀਕ। ਆਇਆ। ਹਾਂ, ਸਮਝ ਗਿਆ।
ਤੇ ਕਹਿੰਦਾ ਠੀਕ ਆ ਕੋਈ ਨਹੀਂ ਆਉਣਾ, ਜਾ ਯਾਰ ਐਂ ਨਾ ਕਰਿਆ ਕਰੋ, ਮੈਂ ਭੇਜਦਾ ਆ ਕੇ ਯਾਰ, ਕਰਦਾ ਮੈਂ ਹੱਲ ਆ ਕੇ ਤੁਹਾਡਾ ਵੀ ਯਾਰ। ਤੇ ਪੇਮੈਂਟ ਹੁਣ ਮੇਰੇ ਕੋਲ ਆਹ ਗੱਡੀ ਦੀ ਹੋਊਗੀ, ਕਹਿੰਦਾ ਜਿਹੜੀ ਖਾਲੀ ਹੋਈ ਜਾਂਦੀ ਹੈ।
ਹਾਂ।
ਹੁਣ ਦੂਜੀ ਚੱਲ ਮੈਂ ਪਿੰਡੋਂ ਹੋਰ ਫੜ ਫੁੜ ਕੇ ਦਿੰਦਾ ਯਾਰ।
ਆਇਆ।
ਕਹਿੰਦਾ ਫੌਜੀ ਦਾ ਵੀਹ ਹਜ਼ਾਰ ਰੁਪਈਆ ਦਿਓ, ਤੇ ਕਹਿੰਦਾ ਬਾਕੀ ਜਦੋਂ ਮਿਹਨਤੀ ਮਾਰੀ ਡਰਾਈਵਰ ਨੂੰ ਦੇ ਦਿਓ।
ਅੱਛਾ। ਅੱਛਾ।
ਉਹ ਕਹਿੰਦਾ ਠੀਕ ਹੈ। ਫੌਜੀ ਨੇ ਲਿਆ ਕੇ ਵੀਹ ਹਜ਼ਾਰ ਦੇਤਾ, ਉਹਨੇ ਗਿਣ ਕੇ ਜੇਬ 'ਚ ਪਾ ਲਿਆ।
ਆਇਆ।
ਚਾਹ ਬਣ ਗਈ, ਉਹਨਾਂ ਨੂੰ ਚਾਹ ਫੜਾਇਆ ਆਪ ਹੀ
ਅੱਛਾ।
ਚਾਹ ਫੜਾਇਆ। ਤੇ ਫੌਜੀ ਉਹਨੇ ਆਖਿਆ ਵੀ ਫੌਜੀ ਨੂੰ ਵੀ ਲਈ ਚੱਲ ਨਾਲ, ਐਵੇਂ ਸਾਲਾ ਗੱਡੀ ਵਾਲਿਆਂ ਕੋਲੇ ਜਾਊ।
ਹਾਂ।
ਕਹਿੰਦਾ ਜੀ ਮਾੜਾ ਮੋਟਰਸਾਈਕਲ ਕੱਢੋ, ਮੈਨੂੰ ਸੜਕ ਤੇ ਵੱਡੀ ਤੇ ਉਤਾਰ ਕੇ ਆਓ ਪਿੰਡ ਚੋਂ।
ਅੱਛਾ।
ਉਹ ਕਹਿੰਦਾ ਵੀ ਚਲੋ।
ਹਾਂ, ਸਹੀ ਗੱਲ ਹੈ।
ਤੇ ਮਾਰੀ ਮੋਟਰਸਾਈਕਲ ਤੇ ਮਗਰ ਬਹਿ ਕੇ ਐਵੇਂ ਡਰਾਈਵਰ ਨੂੰ ਉਹ ਚੰਗਾ।
ਉਹ ਐ ਕਰਕੇ ਆਪਦਾ ਆਪਦਾ
ਹਾਂ, ਉਹ ਹੁਣ ਪੱਟੀ 'ਚ ਬੈਠੇ ਨੂੰ ਕੀ ਮੈਂ ਕੀ ਕਰ ਗਿਆ ਨਾ।
ਕੀ ਕਰ ਗਿਆ, ਸਹੀ ਗੱਲ ਹੈ।
ਉਹਨੇ ਕਿਹਾ ਕਹਿੰਦੇ ਉਹਨੇ ਆਉਣੇ ਆ, ਡਰਾਈਵਰ ਨੇ ਆਖਿਆ, ਤੇ ਉਹ ਉੱਥੇ ਛੱਡਿਆ ਆ।
ਆਉਂਦੇ ਆ। ਅੱਛਾ। ਹਾਂ।
ਕਹਿੰਦਾ ਉੱਥੋਂ ਮੈਂ ਬੱਸ ਚੜ੍ਹ ਕੇ ਉੱਥੇ ਜਾ ਵੜੂੰ ਯੂਨੀਅਨ 'ਚ, ਕਿਉਂਕਿ ਮੈਂ ਤਾਂ ਟਰੱਕ ਨਾਲ ਆਇਆ, ਮੇਰਾ ਕਿਹੜਾ ਸਾਧਨ ਉੱਥੇ ਖੜਾ ਹੈ।
ਹਾਂ ਹਾਂ, ਉਹਨੂੰ ਕਹਿੰਦਾ ਫੌਜੀ ਨੂੰ ਕਹਿੰਦਾ।
ਹਾਂ, ਕਹਿੰਦਾ ਮੈਂ ਫਿਰ ਉੱਥੋਂ ਟਰੱਕ ਨਾਲ ਬਹਿ ਕੇ ਆ ਗਿਆ।
ਠੀਕ ਹੈ। ਹਾਂ ਹਾਂ ਹਾਂ।
ਉਹ ਕਹਿੰਦਾ ਕੋਈ ਨਹੀਂ ਕੋਈ ਨਹੀਂ, ਚਲੋ। ਉੱਥੇ ਉਹਦਾ ਬੰਦਾ ਹੋਊ ਆਪਦਾ, ਉਹ ਆ ਗਿਆ, ਨਿਕਲ ਗਏ ਉਹ।
ਆਇਆ।
ਉਹ ਗੱਡੀ ਖਾਲੀ ਹੋ ਗਈ, ਫੀਤਾ ਵੱਜ ਗਿਆ।
ਅੱਛਾ। ਅੱਛਾ।
ਹੁਣ ਜਿਹੜੀ ਉਤਲੀ ਟੁੱਟ ਭੱਜ ਰਹਿ ਗਈ, ਉਹ ਇੰਨੇ ਬਣ ਗਏ ਜੀ।
ਅੱਛਾ।
ਹਾਂ ਜੀ ਹਾਂ ਜੀ ਹਾਂ। ਉਤਲੇ ਫੌਜੀ ਨੇ ਉਹਨੂੰ ਦੇ ਤੇ।
ਉਹਦਾ ਸੱਚਾ ਹੀ ਸੀ, ਦੇਣੇ ਸੀ ਉਹਨੇ ਤਾਂ।
ਹਾਂ, ਉਹ ਕਹਿੰਦਾ ਵੀ ਆਹ ਕੀ ਹੈ?
ਹਾਂ।
ਕਿਹਾ ਬਾਕੀ ਬਾਕੀ ਕਹਿੰਦਾ ਤੁਹਾਡਾ ਮਾਲਕ ਲੈ ਗਿਆ।
ਹਾਂ। ਅੱਛਾ।
ਉਹ ਸਾਡੇ ਮਾਲਕ ਨੂੰ ਤੂੰ ਕਿਵੇਂ ਜਾਣਦਾ?
ਹਾਂ।
ਲੈ, ਉਹ ਗੱਲ ਹੀ ਮੇਰੀ ਤੇਰੇ ਮਾਲਕ ਨਾਲ ਸੀ। ਕਹਿੰਦਾ ਤੇਰੀ ਕਿਵੇਂ?
ਹਾਂ।
ਕਹਿੰਦਾ ਮੇਰੀ ਤਾਂ ਤੇਰੇ ਭਰਾ ਨਾਲ ਹੈ।
ਅੱਛਾ।
ਠੀਕ ਹੈ, ਤੁਸੀਂ ਆਪਦੇ ਭਰਾ ਨੂੰ ਸੱਦੋ।
ਗੱਡੀ ਵਾਲਾ ਕਹਿੰਦਾ।
ਕਹਿੰਦਾ ਮੈਂ ਤਾਂ ਪੂਰੇ ਪੈਸੇ ਲੈ ਕੇ ਜਾਊਂ।
ਗੱਡੀ ਵਾਲਾ ਕਹਿੰਦਾ।
ਹੂੰ ਯਾਰ ਕਮਾਲ ਹੈ, ਕਹਿੰਦਾ ਜਦੋਂ ਅਗਲਾ ਮਾਲਕ ਹੀ ਲੈ ਗਿਆ ਤੇਰਾ, ਤੇਰੀ ਕੀ ਆ ਯਾਰ, ਤੂੰ ਐਵੇਂ ਰੌਲਾ ਪਾਈ ਜਾਂਦਾ, ਤੂੰ ਆ ਪੈਸੇ ਲੈ ਜਾ, ਉਹਨੂੰ ਦੱਸ ਦੀ ਜਾ ਕੇ।
ਅੱਛਾ। ਹਾਂ। ਦੋਨਾਂ ਦੀ ਭੈਣ।
ਹੁਣ ਪਤਾ ਦੋਨਾਂ ਨੂੰ ਨਹੀਂ ਕੋਈ ਕੀ ਹੋਈ ਜਾਂਦਾ।
ਕੀ ਹੋਈ ਜਾਂਦਾ, ਸਹੀ ਗੱਲ ਆ।
ਉਹ ਕਹਿੰਦਾ ਯਾਰ ਮੈਂ ਨਹੀਂ ਮੰਨਦਾ, ਮੇਰਾ ਮਾਲਕ ਇੱਥੇ ਨਹੀਂ ਆਉਂਦਾ, ਤੁਸੀਂ ਫੌਜੀ ਸਾਹਿਬ ਤੁਸੀਂ ਪਹਿਲਾਂ ਆਪਦੇ ਭਰਾ ਨੂੰ ਸੱਦੋ।
ਅੱਛਾ। ਅੱਛਾ।
ਉਹਦਾ ਮੇਰਾ ਭਰਾ ਹੀ ਹੈ ਜੀ। ਕਿਹੜੇ ਭਰਾ ਨੂੰ? ਕਹਿੰਦਾ ਜਿਹੜਾ ਹੁਣ ਮੈਨੂੰ ਲੈ ਕੇ ਆਇਆ। ਉਹ ਤਾਂ ਕਹਿੰਦਾ ਮਾਲਕ ਸੀ ਟਰੱਕ ਦਾ।
ਹਾਂ।
ਕਹਿੰਦਾ ਕਿਉਂ ਯਾਰ, ਤੁਹਾਡਾ ਭਰਾ ਉਹ ਆਪਸ ਵਿੱਚ ਲੜਾਤੇ।
ਆਇਆ।
ਠੀਕ ਹੈ, ਉਹ ਕਹਿੰਦਾ ਤੇਰਾ ਭਰਾ, ਉਹ ਕਹਿੰਦਾ ਟਰੱਕ ਦਾ ਮਾਲਕ ਹੈ।
ਅੱਛਾ। ਅੱਛਾ। ਆਇਆ।
ਕਹਿਸ ਕਹਿਸ ਹੁੰਦੇ ਆ, ਚਲੋ ਬੰਦੇ ਸੱਦੇ, ਪਿੰਡ ਦੇ ਸਰਪੰਚ ਆ ਗਿਆ, ਉਹਨੇ ਗੱਲ ਸਮਝੀ।
ਆਇਆ।
ਉਹ ਕਹਿੰਦਾ ਉਹ ਨਾ ਤਾਂ ਤੇਰਾ ਭਰਾ ਸੀ, ਨਾ ਤੇਰਾ ਮਾਲਕ ਸੀ, ਉਹ ਸੀ ਠੱਗ, ਉਹ ਰੁਪਈਏ ਲੈ ਕੇ ਨਿਕਲ ਗਿਆ।
ਤੇ ਨਾ ਠੱਗ, ਸਹੀ ਗੱਲ ਆ। ਨਿਕਲ ਗਿਆ, ਨਿਕਲ ਗਿਆ।
ਠੀਕ ਹੈ, ਕਹਿੰਦਾ ਗੱਲ ਆ ਬਣੀ ਹੈ।
ਹਾਂ ਹਾਂ। ਇਹ ਬਾਹਰ ਵੀ ਬਾਬਾ ਹੋ ਜਾਂਦੀ ਆ।
ਤੇ ਫੇਰ ਉਹਨਾਂ ਨੇ ਸਾਂਝੇ ਕਰਾਏ ਅੱਧੋ ਅੱਧੀ ਉਹ ਵੀਹ ਹਜ਼ਾਰ।
ਕਈ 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 ਬੰਦਿਆਂ ਨਾਲ ਬਾਹਰ ਵੀ ਹੋ ਜਾਂਦੀ ਹੈ, ਕਲਕੱਤੇ ਕਲਕੱਤੇ ਨਾ ਬਹੁਤ ਇਹ ਕੰਮ ਪਹਿਲਾਂ ਚੱਲਿਆ ਸੀ, ਪਹਿਲਾਂ ਚੱਲਿਆ ਸੀ।
ਯਾਰ ਮੈਂ ਬਨਾਰਸ ਦੇ ਠੱਗ ਸੁਣਿਆ, ਮੈਂ ਵੀਡੀਓ ਵੀ ਪਾਈ ਸੀ, ਬਨਾਰਸ ਦੇ ਠੱਗ ਮੰਨਿਆ ਵਾ, ਪਰ ਹੁਣ ਇਹ ਇੱਥੇ ਹੋ ਗਿਆ, ਇਹ ਸੁਣਿਆ ਹੀ ਨਹੀਂ।
ਹਾਂ। ਹਾਂ। ਹਾਂ।
ਫੇਰ ਵੇਖ ਤੂੰ ਇੱਕ ਹੋਰ ਬਾਈ ਦੀ ਹੈ, ਚਾਰ ਟਰੱਕਾਂ ਵਾਲਿਆਂ ਨਾਲ ਇਕੱਠਿਆਂ ਨਾਲ,
ਅੱਛਾ।
ਉਹ ਕਿਤੇ ਕੋਈ ਵੱਡਾ ਪਲਾਂਟ ਬਣ ਰਿਹਾ ਕੋਈ,
ਅੱਛਾ।
ਉੱਥੇ ਜਾਂਦਾ, ਉਹਨਾਂ ਨੂੰ ਪੁੱਛਦਾ, ਹੁਣ ਹੋ ਜਾਂਦਾ ਉਹ ਜਾਂਦਾ ਜਾਂ ਕੋਈ ਹੋਰ ਜਾਂਦਾ ਇਹ ਨਹੀਂ ਪਤਾ।
ਹਾਂ।
ਕਹਿੰਦਾ ਵੀ ਤੁਹਾਨੂੰ ਬਜਰੀ ਰੇਤਾ ਉਹਨਾਂ ਨੂੰ ਬਹੁਤ ਜ਼ਰੂਰੀ ਚਾਹੀਦਾ ਸੀ।
ਹਾਂ। ਅੱਛਾ।
ਉਹਨਾਂ ਨੇ ਕਿਹਾ ਵਾ ਸੀ ਕਿਤੇ ਗੱਡੀਆਂ ਵਾਲੇ ਪਹੁੰਚੇ ਨਹੀਂ।
ਅੱਛਾ।
ਉਹ ਆ ਤੁਹਾਡੇ ਕੋਲੇ, ਕਹਿੰਦਾ ਆਪਣਾ ਕੰਮ ਹੀ ਹੈ, ਆਪਣੇ ਟਰੱਕ ਹੀ ਲੋਕਲ ਤੇ ਚੱਲਦੇ ਆ।
ਰਹਿੰਦਾ ਹੈ। ਅੱਛਾ।
ਉਹ ਕਹਿੰਦੇ ਬਈ ਸਾਨੂੰ ਲਿਆ ਦੇ ਯਾਰ,
ਹਾਂ।
ਸਾਨੂੰ ਬਜਰੀ ਦਾ। ਉਹ ਕਹਿੰਦਾ ਕਿੰਨੇ ਲਿਆਵਾਂ ਬੋਲੋ। ਕਹਿੰਦਾ ਪਰ ਐ ਕਹਿ ਕੇ ਲਿਆ ਦੇ ਰੇਤਾ ਬਜਰੀ, ਕਿਹੜਾ ਕੰਮ ਤੇ ਚੱਲਦਾ ਕਰ।
ਹਾਂ ਹਾਂ, ਸਹੀ ਗੱਲ ਹੈ।
ਉਹ ਕਹਿੰਦਾ ਦੋ ਦੋ ਲਿਆ ਦੇ। ਕਹਿੰਦੇ ਤੇਰੀ ਇੱਛਾ ਹੋ, ਸਾਡੇ ਵੱਲੋਂ ਕੋਈ ਪ੍ਰੋਬਲਮ ਨਹੀਂ ਪੈਸਿਆਂ ਦੀ,
ਹਾਂ।
ਜਿੰਨੇ ਤੇਰੇ ਕੋਲੇ ਖੜੇ ਲਿਆ। ਉਹ ਕਹਿੰਦਾ ਆ ਗਿਆ ਮੈਂ।
ਅੱਛਾ।
ਉਹ ਗਿਆ ਮੰਡੀ 'ਚ, ਵਾਧੂ ਖੜੇ ਸੀ ਉਹਦੇ।
ਹਾਂ, ਉਹ ਤਾਂ ਮਿੰਨਤਾਂ ਕਰਦੇ ਹੁੰਦੇ ਆ।
ਹਾਂ, ਉਹ ਦੋ ਬਜਰੀ ਦੇ ਲੈ ਗਿਆ ਕਰਕੇ ਰੇਟ, ਦੋ ਰੇਤੇ ਦੇ ਲੈ ਗਿਆ, ਜਾ ਕੇ ਚਾਰ ਲਾਤੇ ਬੈਗ।
ਅੱਛਾ। ਅੱਛਾ।
ਉਹ ਆ ਬਾਈ ਨਾ ਪੱਕੀ ਰੱਖੋ, ਮਿੰਟ 'ਚ ਲਿਆਇਆ।
ਆਇਆ। ਬੱਲੇ।
ਤੇ ਉਹਨਾਂ ਦੇ ਕੋਲੇ, ਜਾਣੀ ਟਰੱਕਾਂ ਵਾਲਿਆਂ ਕੋਲੇ ਨਹੀਂ ਆਉਂਦਾ, ਉਹਨਾਂ ਕੋਲੇ ਹੀ ਰਹਿੰਦਾ।
ਹਾਂ। ਮਾਲਕਾਂ ਕੋਲੇ।
ਹੂੰ ਤੇ ਫਿਰਦਾ ਰਹਿੰਦਾ ਅੰਦਰ ਬੰਦੇ ਵਾਲੇ ਆ, ਕੋਈ ਕੰਪਨੀ ਦਾ ਕੰਮ ਹੈ।
ਅੱਛਾ। ਹਾਂ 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 ਹਾਂ।
ਉਹਨਾਂ ਨੂੰ ਉਹਨੇ ਮਾਰੀ ਟਰਸ, ਥੋੜਾ ਪੈਸੇ ਦਿਓ ਕਹਿੰਦਾ।
ਆਇਆ।
ਤੇ ਮੈਂ ਉਹ ਕਹਿੰਦਾ ਵੀ ਦੇਖੋ ਪੈਸੇ ਸਾਡਾ ਹੈਗਾ ਕੰਪਨੀ ਦਾ ਕੰਮ, ਫੀਤਾ ਮਾਰ ਕੇ ਇਕੱਠੇ ਦੇਣੇ ਆ ਅਸੀਂ।
ਹਾਂ। ਅੱਛਾ। ਉਹ ਕਹਿੰਦਾ।
ਹਾਂ, ਜਦੋਂ ਖਾਲੀ ਹੋ ਗਈ ਗੱਡੀ ਉਦੋਂ ਦੇਵਾਂਗੇ ਹਿਸਾਬ ਕਰਕੇ।
ਆਇਆ।
ਕਹਿੰਦਾ ਕੋਈ ਨਹੀਂ ਕੋਈ ਨਹੀਂ। ਉਹਨਾਂ ਕਿਹਾ ਵੀ ਕੰਮ ਖਰਾਬ ਹੋ ਗਿਆ।
ਅੱਛਾ। ਹਾਂ ਹਾਂ।
ਉਹਨੇ ਗਾਂਹ ਵਾਲੇ ਨੂੰ ਫੋਨ ਲਾਇਆ, ਉਹਨੇ ਉਹਨੂੰ ਸਕੀਮ ਦਿੱਤੀ, ਕਹਿੰਦਾ ਠੀਕ ਹੈ। ਹਾਂ ਜੀ, ਕਹਿੰਦਾ ਕੋਈ ਨਹੀਂ, ਬਾਅਦ ਚ ਲੈ ਲੈਣਾ, ਰੁਕ ਜਾਣਾ ਘੰਟਾ।
ਅੱਛਾ। ਅੱਛਾ।
ਖਾਲੀ ਹੋ ਗਈਆਂ, ਫੀਤਾ ਵੱਜ ਗਿਆ।
ਅੱਛਾ।
ਗੱਡੀਆਂ ਵਾਲੇ ਨੂੰ ਕਹਿੰਦਾ ਤੁਸੀਂ ਬੈਠੋ, ਮੈਂ ਤੁਹਾਨੂੰ ਦਿੰਦਾ ਹਿਸਾਬ ਕਰਕੇ।
ਹਾਂ।
ਉਹ ਕਹਿੰਦਾ ਠੀਕ ਹੈ ਜੀ।
ਉਹਨਾਂ ਨੇ ਆਖਿਆ ਵੀ ਇਹ ਮਾਲਕ ਹੀ ਆ।
ਹਾਂ, ਉਹਨੇ ਕਿਹਾ ਬੰਦਾ ਵਧੀਆ ਯਾਰ, ਠੀਕ ਹੈ, ਕਿਉਂਕਿ ਕਹਿੰਦਾ ਜਦੋਂ ਮੈਂ ਹਿਸਾਬ ਕਰੂੰਗਾ ਉਦੋਂ ਹੀ ਹੋਣਾ, ਜਦੋਂ ਮੈਂ ਪੈਸੇ ਦੇਊਂਗਾ ਉਦੋਂ ਹੀ ਦਿੱਤੇ ਜਾਣੇ ਆ, ਤੁਸੀਂ ਆਰਾਮ ਨਾਲ ਬਹਿ ਜਾਓ, ਟਾਈਮ ਨਹੀਂ ਲਾਉਂਦਾ।
ਹਾਂ ਹਾਂ। ਹਾਂ ਹਾਂ, ਦਿੱਤੇ ਜਾਣੇ ਆ। ਅੱਛਾ।
ਉਹ ਕਹਿੰਦੇ ਠੀਕ ਹੈ ਜੀ।
ਅੱਛਾ।
ਗਿਆ ਅੰਦਰ, ਉਹਨਾਂ ਨੇ ਹਿਸਾਬ ਕਰਤਾ, ਕਹਿੰਦਾ ਵੀ ਚਾਰਾਂ ਗੱਡੀਆਂ ਦੀ ਪਰਚੀ ਅੱਡੋ ਅੱਡੀ ਬਣਾ ਦੇ।
ਉਹ ਕਹਿੰਦਾ।
ਹੂੰ
ਅੱਛਾ।
ਉਹਨਾਂ ਨੇ ਅੱਡੋ ਅੱਡੀ ਬਣਾ ਦਿੱਤੀ।
ਵਿਆਹ ਗੱਡੀ ਦਾ ਇੰਨਾ ਭਾੜਾ ਬਣਿਆ, ਇਹਦਾ ਇੰਨਾ, ਇਹਦਾ ਹਾਂ।
ਵੀ ਆਹ ਸ਼ੱਕ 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 ਨਾ ਹੋਵੇ। ਹਾਂ।
ਤੇ ਪੈਸੇ ਉਹ ਗਿਣਨ ਲੱਗ
ਅੱਛਾ।
ਕਹਿੰਦਾ ਤੁਸੀਂ ਪੈਸੇ ਗਿਣੋ, ਮੈਂ ਡਰਾਈਵਰਾਂ ਨੂੰ ਤੋਰ ਦੇ।
ਅੱਛਾ।
ਗਿਆ, ਪਰਚੀ ਫੜਾਈ, ਚਾਰਾਂ ਨੂੰ ਸੱਦ ਗਿਆ, ਤੇਰੀ ਆ, ਤੇਰੀ ਆ, ਤੇਰੀ, ਇੰਨੇ ਪੈਸੇ ਤੇਰੇ, ਇੰਨੇ ਤੇਰੇ, ਇੰਨੇ ਤੇਰੇ, ਇੰਨੇ ਤੇਰੇ।
ਹਾਂ।
ਉਹ ਕਹਿੰਦੇ ਹਾਂਜੀ। ਕਹਿੰਦਾ ਕੋਈ ਸ਼ੱਕ? ਉਹ ਕਹਿੰਦਾ ਨਾ।
ਅੱਛਾ।
ਕੋਈ ਪੈਸਾ ਘੱਟ ਵੱਧ ਹੋਇਆ ਹੋਵੇ? ਉਹ ਕਹਿੰਦੇ ਜੀ ਨਹੀਂ।
ਅੱਛਾ।
ਠੀਕ ਹੈ, ਲਓ ਵਾਹਿਗੁਰੂ ਦਾ ਨਾਂ। ਕਹਿੰਦਾ ਉਹ ਫਲਾਣੇ ਪੁਲ ਥੱਲੇ ਤੇ ਏਟੀਐਮ ਕੋਲੇ ਖੜੋ, ਮੈਂ ਆ ਗਿਆ।
ਅੱਛਾ।
ਉਹਨਾਂ ਨੇ ਮਾਰੇ ਗੇਰ, ਚੱਕ ਤੀਆਂ ਏਟੀਐਮ ਨੂੰ।
ਹਾਂ।
ਉਹ ਆਇਆ, ਉਹਨੇ ਪੈਸੇ ਗਿਣੇ ਸਾਰੇ।
ਹਾਂ।
ਮਾੜਾ ਜਿਹਾ ਕਹਿੰਦਾ ਤਾਂ ਕੋਈ ਦੇ ਦਿਓ ਲਿਫਾਫਾ ਝੋਲਾ ਕੋਈ, ਇੰਨੇ ਪੈਸੇ ਔਖੇ ਆ ਸਾਹਮਣੇ।
ਅੱਛਾ। ਹਾਂ।
ਉਹ ਪਾਏ, ਉਹ ਮਗਰ ਨੂੰ ਉਹਦੇ ਘਰ ਨੂੰ ਉੱਠ ਗਿਆ ਉਹਦੇ।
ਅੱਛਾ।
ਉਹ ਉੱਥੇ ਖੜੇ ਆ।
ਉਹ ਏਟੀਐਮ ਤੇ ਖੜੇ ਵਿਚਾਰੇ।
ਹਾਂ, ਦੋ ਘੰਟੇ, ਤਿੰਨ ਘੰਟੇ, ਜਦੋਂ ਉਹਨਾਂ ਨੇ ਕभी ਆਇਆ ਹੀ ਨਹੀਂ।
ਹਾਏ ਹਾਏ। ਹਾਂ।
ਇੱਕ ਗੱਡੀ ਲੈ ਕੇ ਗਏ ਉੱਥੇ।
ਹਾਂ।
ਉਹ ਕਹਿੰਦੇ ਵੀ ਦੱਸੋ। ਕਹਿੰਦੇ ਬਾਊ ਜੀ ਕਿੱਥੇ ਆ?
ਹਾਂ।
ਉਹ ਕਹਿੰਦੇ ਅੰਦਰ ਬੈਠੇ ਆ।
ਹਾਂ।
ਉਹ ਕਹਿੰਦਾ ਭਾੜਾ ਦਿਓ ਯਾਰ।
ਹਾਂ।
ਉਹ ਕਹਿੰਦਾ ਭਾੜਾ ਦੇ ਤਾਂ ਦਿੱਤਾ। ਕਿੱਥੇ ਦੇ ਦਾ? ਕਹਿੰਦਾ ਇਹਦੇ ਏਟੀਐਮ ਕੋਲੇ ਖੜੇ ਆ ਯਾਰ। ਉਹ ਕਹਿੰਦੇ ਏਟੀਐਮ ਕੋਲੇ ਕਿਉਂ? ਤੁਹਾਨੂੰ ਨਗਦ ਦੇ ਦੇ ਇੱਥੇ ਤੁਹਾਡੇ ਮਾਲਕ ਨੂੰ।
ਅੱਛਾ।
ਸਾਡਾ ਕਿਹੜਾ ਮਾਲਕ ਹੈ? ਕਹਿੰਦਾ ਜਿਹੜਾ ਲੈ ਕੇ ਆਇਆ ਤੁਹਾਨੂੰ। ਕਹਿੰਦਾ ਉਹ ਤੁਹਾਡਾ ਬੰਦਾ। ਕਹਿੰਦਾ ਸਾਡਾ ਥੋੜੀ ਹੈ, ਉਹ ਤੁਹਾਡਾ ਭਰਾਵੋ ਮਾਲਕ ਆ, ਉਹੀ ਤਾਂ ਪੈਸੇ ਲੈ ਕੇ ਗਿਆ।
ਹਾਂ। ਓਹੋ,
ਉਹ ਬਾਅਦ ਚ ਪਤਾ ਲੱਗਿਆ।
ਮਾਰੇ ਗਏ ਵਿਚਾਰੇ ਗਰੀਬ ਬੰਦੇ ਭੈਣ ਚੋਦ, ਸਹੀ ਗੱਲ ਆ।
ਚੱਲ ਹੁਣ ਉੱਥੇ ਤਾਂ ਅੱਧੋ ਅੱਧ ਹੋ ਗਿਆ। ਪਿੰਡ 'ਚ ਸੀਗਾ, ਪੇਂਡੂ ਜੱਟ ਦਾ ਘਰ ਸੀ, ਫੌਜੀ ਵਾਲਾ, ਮੰਨ ਗਏ।
ਅੱਛਾ। ਮੰਨ ਗਏ।
ਹੁਣ ਉੱਥੇ ਕੰਪਨੀ 'ਚ ਭਈਏ ਆ, ਕੌਣ ਮੰਨੇ ਬਾਈ?
ਕੌਣ ਮੰਨ ਯਾਰ, ਪੈਸੇ ਦੇ ਫਿਰ ਕੈਮਰੇ ਲੱਗੇ ਹੋਣੇ ਅਗਲੇ ਦੇ।
ਸਾਰਿਆਂ ਦੇ ਪੈਸੇ ਗਏ। ਹਾਂ, ਸਾਰਿਆਂ ਦੇ ਪੈਸੇ ਗਏ।
ਹਾਂ। ਅੱਛਾ ਯਾਰ। ਯਾਰ ਠੱਗ ਪਰੇ ਤੋਂ ਪਰੇ ਪਏ ਬਾਬਾ ਯਾਰ।
ਠੀਕ ਹੈ। ਹਾਂ, ਪਰ ਉਹ ਠੱਗ ਨੂੰ ਵੀ ਚਾਹੀਦਾ ਯਾਰ ਵੀ ਕਿਹਦੇ ਨਾਲ ਮਾਰ ਰਿਹਾ ਤੂੰ, ਜਿਹਦੇ ਨਾਲ ਪਹਿਲਾਂ ਕੁਦਰਤ ਨੇ ਮਾਰੀ ਹੈ।
ਹਾਂ। ਕਿਹਨਾਂ ਠੱਗੀਆਂ ਮਾਰ ਮਾਰੀ ਆ।
ਡਰਾਈਵਰਾਂ ਦੇ ਪੱਲੇ ਪਹਿਲਾਂ ਹੀ ਕੀ ਹੈ ਟਰੱਕਾਂ ਵਾਲਿਆਂ ਦੇ, ਜਿੱਥੇ ਤੂੰ ਠੱਗੀਆਂ ਮਾਰੀ ਜਾਂਦਾ।
ਹਾਂ। ਮਾਰੀ ਜਾਂਦਾ, ਰਾਤ ਝਾਕ ਕੇ ਆਇਆ ਵਿਚਾਰਾ ਯਾਰ ਫਿਰ।
ਹਾਂ, ਉਹਦਾ ਪਹਿਲਾਂ ਹੀ ਰੱਬ ਦੇ ਮਾਰੇ ਆ ਭਰਾਵਾ।
ਸਹੀ ਗੱਲ ਆ।
ਤੂੰ ਇੱਕ ਠੱਗੀ ਮਾਰੀ ਐ, ਇੰਨੇ ਨਾਲ ਪੂਰੀ ਜ਼ਿੰਦਗੀ ਪਿੱਛੇ ਚਲੀ ਜਾਂਦੀ ਐ, ਕਿਸ਼ਤਾਂ ਟੁੱਟ ਜਾਂਦੀਆਂ, ਸਾਰੀ ਜ਼ਿੰਦਗੀ ਦੀ ਲੈਣ ਹੀ ਪਟੜੀ ਤੋਂ ਉਤਰ ਜਾਂਦੀ ਐ।
ਹਾਂ, ਸਹੀ ਗੱਲ ਆ। ਸਹੀ ਗੱਲ। ਤੇ ਸਾਲ ਹੀ ਨੀ ਲੋਟ ਆਉਂਦਾ ਬੰਦਾ ਬਾਬਾ।
ਕਿਤੇ ਜ਼ਿਆਦੇ ਭਰੇ ਬਾਜ਼ਾਰ 'ਚ ਮਾਰ ਲਾ ਜਾ ਕੇ, ਤੂੰ ਤਾਂ ਮਾਰੀ ਉਹਦੇ ਨਾਲ ਜਾਂਦਾ ਜਿਹੜੇ ਕੁਦਰਤ ਦੇ ਲੁੱਟੇ ਐ।
ਹਾਂ, ਸਹੀ ਗੱਲ। ਜਿਹਦੇ ਸਹੀ ਗੱਲ ਹੈ। ਸਾਰੇ
ਤੇ ਇਹ ਵੀਡੀਓ ਟਰੱਕਾਂ ਵਾਲਿਆਂ ਤੱਕ ਵੀ ਪਹੁੰਚਣੀ ਚਾਹੀਦੀ ਹੈ ਕਿ ਉਹ ਜਿਹੜੇ ਬੰਦੇ ਨੂੰ ਨਾਲ ਲੈ ਕੇ ਬਜਰੀ ਜਾਂ ਰੇਤਾ ਅਗਲੇ ਦੇ ਘਰੇ ਲਾਉਣ ਜਾਂਦੇ ਐ, ਹਾਂ, ਉਹ ਪਹਿਲਾਂ ਅਗਲੇ ਦੇ ਘਰੇ ਪੁੱਛੋ ਵੀ ਆਹ ਬੰਦਾ ਤੁਹਾਡਾ ਹੈ।
ਚਾਹੀਦੀ ਹੈ ਸਹੀ। ਕੋਈ ਵੀ ਮਾਲ ਹੋਵੇ ਬਾਬਾ, ਕੋਈ ਵੀ ਮਾਲ ਹੋਵੇ, ਕੋਈ ਵੀ ਮਾਲ ਹੋਵੇ। ਹਾਂ। ਹਾਂ।
ਇਹ ਨਾ ਹੋਵੇ ਉਹ ਤੁਹਾਨੂੰ ਦੋਨਾਂ ਪਾਸਿਓਂ ਚੱਕਰਾਂ 'ਚ ਪਾਈ ਫਿਰਦਾ ਹੋਵੇ।
ਗੁਹਾਟੀਓਂ ਬਾਬਾ ਜਿਵੇਂ ਹੁਣ ਟਾਈਲਾਂ ਲਾਈਆਂ, ਅੰਦਰੋਂ ਜਾ ਕੇ ਭਾੜਾ ਮਿਲਦਾ, ਠੀਕ ਹੈ।
ਹਾਂ। ਹੂੰ
ਕਈ ਬੰਦੇ ਜਾ ਕੇ ਭਾਵੇਂ ਲੋ ਐਂ ਲੋਕਾਂ ਨੇ ਠੱਗੀਆਂ ਵੱਜੀਆਂ ਲੋਕਾਂ ਨਾਲ ਵੀ ਆ ਭਾੜਾ ਉੱਥੇ ਜਾ ਕੇ ਆਪ ਲਿਆਉਂਦੇ ਜਾ ਕੇ ਟਰਾਂਸਪੋਰਟ, ਇਹਨਾਂ ਨੂੰ ਪਤਾ ਨਾ ਗੱਡੀਆਂ ਨੂੰ ਪਤਾ।
ਹੂੰ ਹਾਂ
ਉਹ ਬਾਅਦ ਚ ਪਤਾ ਲੱਗਿਆ, ਉਹ ਟਰਾਂਸਪੋਰਟਾਂ ਲੱਗਿਆ ਵੀ ਵੀ ਸਭ ਭਾੜਾ ਸਾਨੂੰ ਦੇਣਾ ਅੱਛਾ, ਫਿਰ ਸਾਈਨ ਕਰਾ ਕੇ ਲੈ ਕੇ ਜਾਂਦੇ ਆ।
ਹਾਂ।
ਹੁਣ ਲੋਕਾਂ ਨੂੰ ਸੁਰਤ ਆਈ ਆ, ਲੋਕਾਂ ਨੇ ਬਹੁਤ ਠੱਗੀਆਂ ਮਰ- ਵੱਜੀਆਂ ਲੋਕਾਂ ਨਾਲ।
ਯਾਰ ਇਹ ਪਤਾ ਨਹੀਂ ਯਾਰ ਸਕੀਮਾਂ ਕਿੱਥੋਂ ਲੱਭਦੇ ਆ, ਨਵੀਆਂ ਤੋਂ ਨਵੀਂ।
ਨਵੀਆਂ ਤੋਂ ਨਵੀਆਂ, ਸਹੀ ਗੱਲ।
ਇੱਕ ਹੋਰ ਹੈ ਸੀਰੇ, ਜ਼ਿਆਦਾਤਰ ਤਾਂ ਵੱਡੇ ਲੋਕਾਂ ਨਾਲ ਹੋ ਰਿਹਾ ਹੈ।
ਹਾਂ, ਉਹ ਸਹੀ ਗੱਲ।
ਕਿਵੇਂ ਹੋ ਰਿਹਾ ਹੈ ਕਿ ਵੱਡੇ ਲੋਕ, ਬਿਜ਼ਨਸਮੈਨ ਲੋਕ ਜਿਹੜੇ ਬਹੁਤ ਬਿਜ਼ੀ ਰਹਿੰਦੇ ਆ, ਕੰਮਾਂ ਕਾਰਾਂ 'ਚ ਬਿਜ਼ੀ ਰਹਿੰਦੇ ਆ, ਉਹਨਾਂ ਨੇ ਮਤਲਬ ਕਿ ਬਿਜ਼ਨਸ ਦੀ ਇੰਨੀ ਟੈਨਸ਼ਨ ਹੈ ਕਿ ਉਹ ਆਪਣੇ ਪਰਿਵਾਰ ਨੂੰ ਟਾਈਮ ਨਹੀਂ ਦੇ ਪਾ ਰਹੇ।
ਹਾਂ, ਸਹੀ ਸਹੀ ਗੱਲ ਹੈ। ਜੀ ਸਹੀ ਗੱਲ,
ਜੇ ਪਰਿਵਾਰ ਨੂੰ ਟਾਈਮ ਨਹੀਂ ਦਿੰਦਾ ਬੰਦਾ ਤਾਂ ਬਹੁਤ ਗਲਤ ਗੱਲ ਹੈ।
ਸਹੀ ਗੱਲ, ਸਹੀ ਗੱਲ, ਸਹੀ ਗੱਲ।
ਠੀਕ ਹੈ, ਸਭ ਤੋਂ ਪਹਿਲਾਂ ਚਲੋ ਬਿਜ਼ਨਸ ਬਹੁਤ ਜ਼ਰੂਰੀ ਹੈ, ਪਰ ਪਰਿਵਾਰ ਵੀ ਬਹੁਤ ਜ਼ਰੂਰੀ ਹੈ ਯਾਰ।
ਜ਼ਰੂਰੀ ਹੈ, ਸਹੀ ਗੱਲ, ਸਹੀ ਗੱਲ, ਸਹੀ ਗੱਲ।
ਠੀਕ ਹੈ, ਇਹ ਇਦਾਂ ਦੀ ਕਹਾਣੀ ਹੈ ਕਿ ਬੰਦਾ ਬਿਜ਼ਨਸਮੈਨ ਹੈ, ਉਹ ਇੰਨਾ ਕੁ ਬਿਜ਼ੀ ਹੈ ਲਾਈਫ ਦੇ ਵਿੱਚ, ਕਿਤਾਬਾਂ ਨਾਲ ਹੀ ਮੱਥਾ ਵੱਜ ਰਿਹਾ ਉਹਦਾ।
ਅੱਛਾ।
ਪਹਿਲਾਂ ਦਫ਼ਤਰ 'ਚ, ਫਿਰ ਉਹ ਰਾਤ ਨੂੰ ਦਸ ਦਸ ਵਜੇ ਤੱਕ ਦਫ਼ਤਰ ਬੈਠਾ ਰਹਿੰਦਾ ਹੈ, ਫਿਰ ਉਹ ਘਰੇ ਆਉਂਦਾ ਹੈ, ਰੋਟੀ ਖਾਂਦਾ, ਫੇਰ ਬਹਿ ਜਾਂਦਾ ਹੈ। ਜਵਾਕ ਕਦੋਂ ਸੌਂਦੇ ਆ ਉਹਨੂੰ ਕੋਈ ਪਤਾ ਨਹੀਂ, ਉਹਨਾਂ ਨੂੰ ਨਹੀਂ ਪਤਾ ਵੀ ਇਹ ਕਦੋਂ ਸੌਂਦਾ ਹੈ।
ਅੱਛਾ।
ਉਹਦਾ ਸਵੇਰੇ ਉਠਾਉਂਦੇ ਆ ਬਸ ਵੀ ਚਾਹ ਪੀ ਲਾ,
ਅੱਛਾ।
ਰੋਟੀ ਖਾ ਲਾ, ਫੇਰ ਕੰਮ ਤੇ।
ਅੱਛਾ।
ਦੋ ਮਹੀਨੇ, ਤਿੰਨ ਮਹੀਨੇ, ਚਾਰ ਮਹੀਨੇ, ਪੰਜ ਮਹੀਨੇ ਝਾਕੇ ਹੀ ਨਹੀਂ ਪਰਿਵਾਰਾਂ ਦਾ।
ਅੱਛਾ ਜੀ।
ਉਹ ਡਿਪਰੈਸ਼ਨ 'ਚ ਜਾਂਦੀ ਹੈ ਘਰ ਵਾਲੀ, ਸਾਨੂੰ ਪੁੱਛਦਾ ਹੀ ਨਹੀਂ ਇਹ ਹਾਂ ਵੀ ਇਹ ਇਕੱਲਾ ਪੈਸਾ ਹੀ ਮੁੱਖ ਰੱਖਦਾ ਹੈ।
ਘਰ ਘਰ ਵਾਲੀ ਕੀ ਬਣ ਗਿਆ ਭੈਣ ਦਾ। ਹਾਂ,
ਇਹ ਕਹਾਣੀ ਆ ਉਹਦੀ, ਬਿਲਕੁਲ ਉਹਦੀ ਜ਼ਬਾਨੀ ਦੱਸੀ ਵੀ ਹੈ, ਹਕੀਕਤ ਹੈ।
ਅੱਲਾ ਅੱਲਾ ਪੈਸਾ ਨਹੀਂ ਮੁੱਕ ਹੁੰਦਾ ਬਾਬਾ ਯਾਰ।
ਹਾਂ, ਇਹ ਅਖਬਾਰਾਂ 'ਚ ਵੀ ਆਈ ਵੀ ਹੈ ਕਿਸੇ ਟਾਈਮ ਗੱਲ।
ਅੱਛਾ ਜੀ।
ਹੂੰ।
ਅੱਛਾ।
ਉਹਦਾ ਮਨ ਹੈ ਜਿਹੜਾ ਭੜਕਣ ਲੱਗ ਗਿਆ।
ਅੱਛਾ।
ਜਦੋਂ ਸੋਚਣ ਲੱਗ ਗਿਆ, ਭੜਕਣ ਲੱਗ ਗਿਆ ਵੀ ਮੈਂ ਐਂ ਕਰ ਲਾਂ, ਮੈਂ ਐਂ ਕਰ ਲਾਂ, ਮੈਂ ਐਂ ਕਰ ਲਾਂ।
ਹਾਂ,
ਪਰ ਬਹੁਤ ਸਿਆਣੀ
ਅੱਛਾ।
ਘਰਾਣੇ ਦੀ, ਉਹ ਉਹਨੂੰ ਨੱਥ ਪਾ ਲਈ ਘਰਾਣਾ।
ਅੱਛਾ। ਹਾਂ।
ਉਹ ਜਦੋਂ ਸੋਚੇ ਨਹੀਂ ਮੇਰੀ ਬੇਇੱਜ਼ਤੀ ਹੈ, ਮੇਰੇ ਪਰਿਵਾਰ ਦੀ ਬੇਇੱਜ਼ਤੀ ਹੈ, ਇੱਕ ਮੇਰਾ ਬੱਚਾ ਹੈ, ਨਹੀਂ।
ਹਾਂ, ਸਹੀ ਬਈ। ਹਾਂ। ਹਾਂ।
ਉਹਨੇ ਅਖੀਰ ਫੈਸਲਾ ਕੀਤਾ ਮੈਂ ਗੁਰੂ ਘਰ ਜਾਂਦੀ ਹਾਂ ਦੋ ਟਾਈਮ।
ਅੱਛਾ ਜੀ।
ਗੁਰੂ ਘਰ ਸੀ ਵੱਡਾ, ਸੇਵਾ ਚੱਲਦੀ ਸੀ ਉੱਥੇ।
ਅੱਛਾ। ਅੱਛਾ।
ਉਹ ਸੁਬਾਹ ਵੀ ਤੇ ਸ਼ਾਮ ਨੂੰ ਵੀ ਗੁਰੂ ਘਰ ਜਾਂਦੀ, ਤਿੰਨ ਤਿੰਨ ਘੰਟੇ ਸੁਬਾਹ ਲਾਉਂਦੀ, ਜਵਾਕ ਨੂੰ ਖਵਾ ਪਿਆ ਕੇ ਸਕੂਲ ਭੇਜ ਦਿੰਦੀ, ਆਪ ਗੁਰੂ ਘਰ ਚਲੀ ਜਾਂਦੀ, ਪਾਠ ਕਰਦੀ, ਉੱਥੇ ਸੇਵਾ ਕਰਦੀ, ਬਰਤਨ ਧੋਂਦੀ, ਹਨਾ, ਫੁੱਲ ਸੇਵਾ।
ਅੱਛਾ। ਸੇਵਾ ਕਰ। ਹਾਂ ਹਾਂ
ਤੇ ਹੁਣ ਉਹਨੂੰ ਦਿਨ ਮਹੀਨਾ ਹੋ ਗਿਆ ਜਾਂਦੀ ਨੂੰ, ਮਹੀਨੇ 'ਚ ਹੁਣ ਜਿਹੜੀਆਂ ਪੱਕੀਆਂ ਔਰਤਾਂ ਸੇਵਾ ਕਰਨ ਉਹਦੀਆਂ ਜਾਣ ਪਛਾਣ ਪੈ ਜਾਂਦੀ ਹੈ।
ਜਾਣ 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 ਜਾਣ।
ਇੱਕ ਸਹੇਲੀ ਬਣ ਗਈ ਉਹਦੀ, ਉਹ ਔਰਤ ਚੰਗੀ ਨਹੀਂ ਸੀ।
ਅੱਛਾ। ਅੱਛਾ।
ਉਹਨੇ ਹੌਲੀ ਹੌਲੀ ਉਹਨੂੰ ਪੁੱਛਣ ਲੱਗੀ, ਕਹਿੰਦੀ ਕਿਵੇਂ ਹੈ, ਕੀ ਪਰਿਵਾਰ ਹੈ, ਕੀ ਹੈ, ਹਨਾ, ਘਰ ਵਾਲਾ ਕੀ ਕਰਦਾ ਹੈ।
ਹਾਂ ਹਾਂ ਹਾਂ
ਉਹਨੇ ਉਹਨੂੰ ਦੱਸਿਆ ਵੀ ਨਹੀਂ ਆਏ ਆ, ਘਰ ਵਾਲਾ ਤਾਂ ਬਹੁਤ ਗਲਤ ਹੈ, ਸਾਡੇ ਵੱਲ ਝਾਕਦਾ ਨਹੀਂ, ਅਸੀਂ ਬਹੁਤ ਪਰੇਸ਼ਾਨ ਹੈ, ਵੀ ਆਏ ਆ ਜਿਉਂ ਆ, ਮੈਂ ਤਾਂ ਤਾਂ ਹੀ ਗੁਰੂ ਘਰ ਨਾਲ ਜੁੜ ਗਈ ਵੀ ਚੱਲ ਉਹ ਆਪਦਾ ਪੈਸਾ ਹੀ ਪੈਸਾ ਹੈ।
ਹਾਂ ਹਾਂ, ਇਹ ਦੁਖੀ ਜਾਂਦਾ ਕੰਮ। ਹਾਂ ਹਾਂ
ਕਹਿੰਦੀ ਉਹ ਕਹਿੰਦੀ ਫੇਰ ਤੈਨੂੰ ਐਂ ਕਰਾ ਦਿਆਂ ਜੀ, ਤੈਨੂੰ ਬੰਦਾ ਅੱਡ ਕਰਾ ਦਿੰਨੀ ਐ, ਵੀ ਚੱਲ ਤੈਨੂੰ ਪੈਸੇ ਵੀ ਦੇ ਦਿਆ ਕਰੂ, ਐਂ ਵੀ ਕਰ ਦਿਆ ਕਰੂ।
ਹਾਂ ਹਾਂ। ਅੱਛਾ।
ਉਹ ਕਹਿੰਦੀ ਵੀ ਨਹੀਂ, ਮੈਨੂੰ ਪੈਸੇ ਤਾਂ ਲੋੜ ਹੀ ਨਹੀਂ।
ਲੋੜ ਹੀ ਨਹੀਂ, ਸਹੀ ਗੱਲ।
ਬਾਕੀ ਉਹ ਕਹਿੰਦੀ ਵੀ ਚੱਲ ਤੈਨੂੰ ਬੰਦਾ ਤਾਂ ਦੇਵਾਂਗੇ, ਐਂ ਕਰਾਂਗੇ, ਉੱਥੇ ਕਿਹੜਾ ਪਤਾ ਲੱਗਦਾ। ਉਹ ਕਹਿੰਦਾ ਚੱਲ ਮੈਂ ਸੋਚ ਕੇ ਦੱਸੂ।
ਅੱਛਾ।
ਮੰਨ ਲਓ ਦਿਮਾਗ ਉਹਦਾ ਗੁਰੂ ਘਰੋਂ ਪੱਟ ਕੇ ਦੂਜੇ ਪਾਸੇ ਲਾਤਾ।
ਲਾਤਾ।
ਹੁਣ ਉਹ ਸੋਚਣ ਲੱਗ ਗਈ,
ਹਾਂ ਹਾਂ ਹਾਂ
ਸੋਚੀ ਜਾਂਦੀ ਹੈ, ਸੋਚੀ ਜਾਂਦੀ ਹੈ, ਸੋਚੀ ਜਾਂਦੀ ਹੈ ਕਿ ਦਿਮਾਗ ਬਾਣੀ ਵਾਲੇ ਪਾਸੇ ਨਹੀਂ ਆ ਰਿਹਾ।
ਹਾਂ। ਪੁੱਠੇ ਪਾਸੇ ਤਾਂ ਬੈਠ ਹੀ ਜਾਂਦਾ।
ਉਹ ਕੀ, ਹਾਂ, ਉਹਦੀ ਸੋਚਦੀ ਦੇ ਇੱਕ ਦਿਮਾਗ 'ਚ ਆਇਆ ਕਿ ਜਿਹੜੇ ਕੀਰਤਨ ਕਰਦੇ ਆ ਨਾ, ਜਿਹੜਾ ਉਹ ਮੁੰਡਾ ਤਬਲਾ ਵਜਾਉਂਦਾ ਨਾ, ਉਹ ਝਾਕਦਾ ਹੁੰਦਾ ਉਹਦੇ ਵੱਲ।
ਹਾਂ ਹਾਂ। ਹੂੰ ਹੂੰ। ਅੱਛਾ।
ਉਹਨੇ ਆਖਿਆ ਮਨਾ ਵੀ ਉਹ ਖਬਰਾਂ ਕਿਹਨੂੰ ਮਿਲਾਊ, ਕੀ ਕਰੂ, ਹਨਾ, ਆਪਾਂ ਉਹਦੇ ਨਾਲ ਗੱਲ ਕਰ ਲੈਂਦੇ ਹਾਂ ਤਬਲੇ ਵਾਲੇ ਨਾਲ।
ਹਾਂ। ਅੱਛਾ।
ਦਿਮਾਗ ਤਾਂ ਉਹਨਾਂ ਦਾ ਉੱਥੇ ਹੀ ਟਿਕ ਗਿਆ।
ਹਾਂ।
ਉਹਦੀ ਤੇ ਤਬਲੇ ਵਾਲੇ ਦੀ ਗੱਲ ਹੋ ਜਾਂਦੀ।
ਅੱਛਾ।
ਉਹ ਆ ਜਾਂਦੀ ਆ, ਉਹ ਮਿਲ ਲੈਂਦੇ ਆ, ਚੱਲ ਪਿਆ ਉਹਨਾਂ ਦਾ ਮਿਲਣਾ।
ਅੱਛਾ।
ਮਤਲਬ ਵੀ ਪੈਰ ਗਲਤ ਪੱਟਿਆ ਗਿਆ,
ਸਹੀ ਗੱਲ ਆ।
ਕੁੱਲ ਮਿਲਾ ਕੇ
ਹਾਂ।
ਪੈਰ ਗਲਤ ਪੱਟਿਆ ਗਿਆ। ਤਾਂ ਹੌਲੀ ਹੌਲੀ ਘਰੇ ਰੌਲਾ ਪਾ ਲਿਆ ਉਹਨੇ, ਲੜਾਈ ਹੋ ਗਈ, ਕਲੇਸ਼ ਰਹਿਣ ਲੱਗ ਗਿਆ, ਵੀ ਗੱਲ ਤਲਾਕ ਤੇ ਪਹੁੰਚ ਗਈ।
ਅੱਛਾ। ਹਾਂ, ਜਦੋਂ ਬੰਦਾ ਆਪਣਾ। ਅੱਛਾ।
ਕਹਿੰਦੀ ਮੈਂ ਤਲਾਕ ਲੈਣਾ, ਤਲਾਕ ਲੈਣਾ।
ਅੱਛਾ।
ਸੱਤ ਅੱਠ ਸਾਲ ਦਾ ਬੇਟਾ ਹੈ, ਉਹਨੇ ਤਲਾਕ ਲੈ ਲਿਆ,
ਹਾਂ। ਅੱਛਾ।
ਬੇਟਾ ਵੀ ਨਾਲ ਲੈ ਗਈ।
ਤਬਲੇ ਵਾਲੀ ਜਾਵੜੀ ਹੈ।
ਵੀ ਸਹੁਰੀਏ ਤੂੰ ਚਲੋ ਗਲਤ ਕਦਮ ਦਾ ਚੱਕ ਲਿਆ, ਬੁੱਧੀ ਭ੍ਰਿਸ਼ਟ ਹੋ ਗਈ, ਪਰ ਤੂੰ ਜਿਹੜਾ ਬੱਚਾ ਤਾਂ ਉਹਨੂੰ ਦੇ ਦੇ ਤਕੜੇ ਬੰਦੇ ਨੂੰ, ਬੱਚਾ ਤਾਂ ਆਪਦੇ ਪਿਓ ਕੋਲੇ ਰਵੇ।
ਹਾਂ ਹਾਂ ਹਾਂ। ਸਹੀ ਗੱਲ।
ਆ ਕੇ ਕਿਤੇ ਸ਼ਹਿਰ 'ਚ ਮਕਾਨ ਕਿਰਾਏ ਤੇ ਲੈਂਦੀ ਆ ਉਹ, ਉੱਥੇ ਰਹਿਣ ਲੱਗ ਜਾਂਦੀ।
ਅੱਛਾ। ਹਾਂ।
ਬਾਈ ਤਬਲੇ ਵਾਲਾ ਵੀ ਉੱਥੇ ਹੀ ਆਉਣ ਲੱਗ ਗਿਆ।
ਹਾਏ ਹਾਏ।
ਠੀਕ ਹੈ, ਆਉਂਦਾ ਆਉਂਦਾ ਚੱਲੀ ਗਿਆ ਕੰਮ, ਮੁੰਡਾ ਵੱਡਾ ਹੋ ਗਿਆ, ਮੁੰਡਾ ਪੜ੍ਹ ਗਿਆ ਤੇ ਮੁੰਡੇ ਨੂੰ ਜਵਾਕ ਟੀਚਰਾਂ ਕਰਨ ਲੱਗ ਗਏ।
ਅੱਛਾ। ਹਾਂ ਹਾਂ
ਤੁਹਾਡੇ ਘਰੇ ਉਹ ਆਉਂਦਾ, ਐਂ ਆਉਂਦਾ, ਬਾਬਾ ਆਉਂਦਾ, ਹੈਨਾ।
ਹਾਂ ਹਾਂ।
ਉਹ ਆਪਦੀ ਮਾਂ ਨੂੰ ਪੁੱਛਣ ਲੱਗ ਗਿਆ ਕਿ ਵੀ ਇਹ ਬਾਬਾ ਲੱਗਦਾ ਕੀ ਆ ਆਪਣਾ?
ਮੈਂ ਕੀ ਲੱਗਦਾ?
ਉਹ ਕਹਿੰਦੀ ਨਹੀਂ ਆਇਆ ਜਾਉ ਆ ਫਲਾਨਾ। ਉਹ ਹੁਣ ਟਾਲਦੀ ਆ ਉਹਨੂੰ ਜਵਾਕ ਨੂੰ, ਜਵਾਕ ਹੁਣ ਕਦੋਂ ਟਲਦਾ ਬਈ?
ਹਾਂ ਹਾਂ।
ਉਹ ਕਹਿੰਦਾ ਵੀ ਉਹਨੂੰ ਆਪਣੇ ਘਰੇ ਨਾ ਆਵੇ, ਤੂੰ ਆਏ ਨਾ ਕਰ, ਤੂੰ ਫਲਾਨਾ ਨਾ ਕਰ, ਹਨਾ।
ਹੂੰ।
ਉਹਨੇ ਉਹਦੇ ਨਾਲ ਗੱਲ ਕਰੀ, ਕਹਿੰਦੀ ਮੈਨੂੰ ਫਲਾਨੀ ਜਗ੍ਹਾ ਤੇ ਮਿਲ ਆ ਕੇ। ਉਹ ਮਿਲਿਆ, ਕਹਿੰਦੀ ਵੀ ਐਂ ਕਰਕੇ ਵੀ ਮੇਰਾ ਬੇਟਾ ਬਹੁਤ ਡਿੱਕਾ ਬਣਦਾ, ਉਹ ਤਾਂ ਹਟਦਾ ਹੀ ਨਹੀਂ।
ਆਇਆ ਆਇਆ। ਆਇਆ ਆਇਆ।
ਉਹ ਕਹਿੰਦਾ ਫੇਰ? ਕਹਿੰਦੀ ਉਹਦਾ ਕੰਮ ਕਰਾ ਦੇ।
ਆਇਆ, ਅੱਛਾ ਯਾਰ।
ਵੇਖ, ਐਡੀ ਸਿਆਣੀ ਔਰਤ ਮਾਂ ਤੋਂ ਡੈਣ ਦਾ ਰੂਪ ਧਾਰਨ ਕਰ ਗਈ।
ਧਾਰ ਧਾਰਨ ਕਰ ਗਈ।
ਕਿਵੇਂ ਕਰ ਗਈ? ਉਹ ਕਹਿੰਦੀ ਵੀ ਇੱਕ ਲੱਖ ਤੀਹ ਹਜ਼ਾਰ ਰੁਪਇਆ ਦੇ ਦੂੰ ਜਿਹੜਾ ਮੇਰੇ ਮੁੰਡੇ ਨੂੰ ਮਾਰੂ।
ਅੱਛਾ।
ਹਾਏ ਓਏ, ਛੋਟਾ ਜਿਹਾ ਬੱਚਾ ਓਏ, ਵੀਹ ਸਾਲ ਦਾ ਹਨਾ, ਜਾਨ ਤੋਂ ਪਿਆਰਾ ਤੇਰਾ ਕਮਲੀਏ ਹੈ, ਇਹ ਕੰਮ ਤੇਰਾ ਕਿੰਨਾ ਕੁ ਟਾਈਮ ਸਾਥ ਦੇਊਗਾ?
ਹਾਏ ਹਾਏ। ਹਾਂ ਹਾਂ। ਮਾਂ ਸਾਸ ਸਾਥ ਦੇਊਗਾ।
ਉਹਨੇ ਸਾਰੀ ਉਮਰ ਤੇਰਾ ਪੁੱਤ ਰਹਿਣਾ।
ਉਹ ਰਹਿਣਾ, ਸਹੀ ਗੱਲ।
ਉਹ ਉੱਪਰ ਸੌਂਦਾ ਸੀ, ਮਾਂ ਪੁੱਤਾਂ ਦਾ ਫਿੱਕ ਪੈ ਗਿਆ।
ਆਏ ਹਾਏ।
ਜਵਾਕ ਅਲੱਗ ਸੌਣ ਲੱਗ ਗਿਆ, ਉੱਪਰ ਕਮਰਾ ਸੀ, ਉੱਥੇ ਜਾ ਕੇ ਸੌਂ ਜਾਂਦਾ।
ਆਏ ਹਾਏ।
ਉਹਨੇ ਇੱਕ ਮੁੰਡਾ ਰਲਾਇਆ ਨਾਲ,
ਤਬਲੇ ਵਾਲੇ ਨੇ।
ਹਾਂ ਵੀ ਮੈਂ ਤੈਨੂੰ ਇੰਨੇ ਪੈਸੇ ਦਊਂ, ਐ ਦਊਂ, ਜਾਂ ਕੋਹਰਾ ਕਿਵੇਂ ਗੱਲ ਹੋਈ, ਪਰ ਗੱਲ ਕਿਵੇਂ ਵੀ ਹੋਈ, ਉਹ ਵਿਚਾਰੇ ਜਵਾਕ ਦਾ ਅੰਤ ਆ ਗਿਆ।
ਹਾਂ। ਅੱਛਾ।
ਆ ਗਏ ਬਈ
ਅੱਛਾ।
ਰਾਤ ਨੂੰ,
ਅੱਛਾ।
ਉਹਨੇ ਨੀਂਦ ਵਾਲੀਆਂ ਗੋਲੀਆਂ ਦੇ ਦਿੱਤੀਆਂ ਜਵਾਕ ਨੂੰ
ਆਪਾਂ ਨਾ
ਵੀ ਸੁੱਤਾ ਰਵੇ।
ਤਾਰਾ ਮੈਂ, ਸਹੀ ਗੱਲ।
ਉਹ ਗੇਟ ਖੋਲਤਾ, ਉਹ ਗਏ ਤਾਂ ਸੁੱਤਾ ਪਿਆ ਜਵਾਕ ਵੱਢਤਾ।
ਅੱਛਾ। ਸੁੱਤਾ ਪਿਆ ਵਾ। ਆਏ ਹਾਏ।
ਜਵਾਕ ਵੱਢ ਕੇ ਉਹ ਚਲੇ ਗਏ।
ਅੱਛਾ।
ਤੇ ਬਈ ਸਵੇਰੇ ਤਾਂ ਚੜੀ, ਥੱਲੇ ਉਤਰੀ, ਕਿਉਂਕਿ ਔਰਤ ਦੇ ਚਲਿੱਤਰ
ਹਾਂ।
ਚੀਕਾਂ ਚੱਕਤੀਆਂ ਉਹਨੇ, ਇੰਨੀਆਂ ਚੀਕਾਂ ਮਾਰੀਆਂ, ਲੋਕ ਇਕੱਠੇ ਹੋ ਗਏ।
ਬੱਲੇ। ਅੱਛਾ ਯਾਰ। ਅੱਛਾ ਯਾਰ।
ਉਹਨੇ ਕੀ ਹੋ ਗਿਆ, ਕੀ ਹੋ ਗਿਆ, ਕੀ ਹੋ ਗਿਆ? ਕਹਿੰਦੀ ਪਤਾ ਮੇਰਾ ਜਵਾਕ ਵੱਢ ਗਿਆ ਕੋਈ।
ਆਏ ਹਾਏ।
ਜਦੋਂ ਵੇਖਿਆ ਰੌਲਾ ਚੱਲ ਪਿਆ, ਪੁਲਿਸ ਦੇ ਸਮਝ ਤੋਂ ਬਾਹਰ ਹੋ ਗਈ ਗੱਲ ਵੀ ਯਾਰ ਕੌਣ ਵੱਢ ਗਿਆ। ਪੁਲਿਸ ਤੋਂ ਕਦੇ ਵੀ ਇਹੋ ਜਿਹੀ ਘਟਨਾ ਹੁੰਦੀ ਉਹ ਘਰ ਤੋਂ ਸਟਾਰਟ ਹੁੰਦੀ ਹੈ।
ਹੁੰਦੀ ਆ, ਸਹੀ ਗੱਲ। ਸਹੀ ਗੱਲ ਆ।
ਚਲੋ ਲਾਸ਼ ਕਬਜ਼ੇ 'ਚ ਲਈ, ਪੋਸਟਮਾਸਟਰ ਹੋਇਆ, ਸੰਸਕਾਰ ਹੋਇਆ, ਭੋਗ ਵੀ ਪੈ ਗਿਆ, ਪਰ ਪੁਲਿਸ ਤੋਂ ਪਰੇ ਹੋ ਗਈ ਗੱਲ ਯਾਰ, ਬਿਲਕੁਲ ਦਿਮਾਗ 'ਚ ਨਾ ਆਵੇ, ਆਉਣ ਹੀ ਨਾ ਦੇਵੇ।
ਅੱਛਾ। ਅੱਛਾ, ਪੁਲਿਸ ਨੂੰ ਕਰਦਾ ਇਹਨੂੰ।
ਬਈ ਉਹਨਾਂ ਨੇ ਕੀ ਕਰਿਆ, ਪੁਲਿਸ ਨੇ ਕਿਹਾ ਵੀ ਉਹਦੇ ਘਰ ਵਾਲੇ ਕੋਲੇ ਚੱਲੋ ਜਿਹਨੂੰ ਤਲਾਕ ਦਿੱਤਾ ਇਹਨੇ।
ਅੱਛਾ।
ਉਹ ਉਹਦੇ ਕੋਲੇ ਗਏ,
ਅੱਛਾ।
ਉਹਨੂੰ ਪੁੱਛਿਆ ਜਾ ਕੇ ਵੀ ਜਿਹੜੀ ਤੇਰੀ ਔਰਤ ਹੈ ਪਹਿਲਾਂ ਜਿਹਨੇ ਤੈਨੂੰ ਤਲਾਕ ਦਿੱਤਾ ਸੀ, ਵੀ ਉਹਦਾ ਚਰਿੱਤਰ? ਕਹਿੰਦਾ ਬਿਲਕੁਲ ਸੌ ਪਰਸੈਂਟ ਸਹੀ ਸੀ।
ਕਹਿੰਦਾ।
ਹੂੰ।
ਅੱਛਾ।
ਉਹਨੂੰ ਤਾਂ ਤਬਲੇ ਵਾਲੇ ਦਾ ਪਤਾ ਹੀ ਨਹੀਂ ਸੀ ਨਾ।
ਪਤਾ ਨਹੀਂ ਸੀ ਨਾ, ਹਾਂ।
ਤੇ ਉਹ ਕਹਿੰਦੇ ਕਦੇ ਕੋਈ ਉਹਦੇ ਬਾਰੇ, ਕਹਿੰਦਾ ਬਿਲਕੁਲ ਸਿਆਣੀ ਔਰਤ ਹੈ ਜੀ, ਇੱਕ ਪਰਸੈਂਟ ਮੈਂ ਮਾੜਾ ਕਹਿ ਹੀ ਨਹੀਂ ਸਕਦਾ।
ਹਾਂ, ਉਹਨਾਂ ਕੋਈ ਗਲਤ ਕੀਤਾ ਹੀ ਨਹੀਂ ਸੀ ਉਹਨੇ।
ਉਹ ਗਲਤ ਮੈਂ ਸੀ ਉੱਥੇ ਵੀ ਮੈਂ ਉਹਨਾਂ ਨੂੰ ਟਾਈਮ ਨਹੀਂ ਦਿੰਦਾ ਸੀ, ਮੇਰਾ ਕੰਮ ਵੱਲ ਧਿਆਨ ਸੀ, ਬਸ ਇੰਨੇ ਦੁੱਖ 'ਚ ਹੀ ਤਲਾਕ ਲੈ ਗਈ, ਹੋਰ ਉਹਦਾ ਕੋਈ ਇਹੋ ਜਿਹੀ ਗੱਲ ਨਹੀਂ ਸੀ ਜਨਾਨੀ 'ਚ।
ਹਾਂ। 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 ਆਇਆ।
ਪੁਲਿਸ ਮੁੜਿਆ ਆਉਂਦੀ ਹੈ।
ਹੂੰ।
ਉਹ ਕਹਿੰਦੇ ਯਾਰ ਜਿਹਨੇ ਬੰਦੇ ਨੇ ਤਲਾਕ ਹੀ ਦੇਤਾ,
ਹਾਂ।
ਉਹ ਵੀ ਹੁਣ ਕਹਿ ਰਿਹਾ ਵੀ ਚੰਗੀ ਹੈ, ਤਾਂ ਇਹ ਵਾਕਈ ਚੰਗੀ ਹੈ।
ਚੰਗੀ ਹੈ, ਚੰਗੀ ਹੈ, ਸਹੀ ਗੱਲ ਹੈ। ਗੱਲ ਤਾਂ ਉੱਥੋਂ ਚੱਲਣੀ ਸੀ ਵੈਸੇ।
ਹਾਂ, ਫਿਰ ਉਹਨਾਂ ਨੇ ਆਪਣੇ ਲੈਵਲ ਤੇ ਗੱਲ ਸਟਾਰਟ ਕਰੀ
ਹਾਂ। ਅੱਛਾ।
ਪੁਲਿਸ ਨੇ।
ਪੁਲਿਸ ਨੇ।
ਫਿਰ ਉਹ ਤੈਨੂੰ ਪਤਾ ਨਾ ਬਦਲ ਬਦਲ ਕੇ ਕੱਪੜੇ ਭੇਸ ਬਦਲ ਕੇ ਜਾਂਦੇ ਆ, ਹਨਾ।
ਹਾਂ ਹਾਂ
ਫਿਰ ਕਿਸੇ ਤੋਂ ਉਹਨਾਂ ਨੂੰ ਗੱਲ ਮਿਲੀ ਕਿ ਇਹਦੇ ਕੋਲੇ ਜਿਹੜਾ ਉਹ ਗੁਰਦੁਆਰੇ 'ਚ ਤਬਲਾ ਵਜਾਉਂਦਾ ਉਹ ਆਉਂਦਾ।
ਹਾਂ। ਅੱਛਾ।
ਠੀਕ ਹੈ।
ਹਾਂ।
ਉਹਨਾਂ ਨੇ ਤਬਲੇ ਵਾਲਾ ਚੱਕ ਲਿਆ।
ਅੱਛਾ।
ਉਹ ਕਹਿੰਦੇ ਹਨੇਰੇ 'ਚ ਤੀਰ ਛੱਡਿਆ ਵੀ ਜੇ ਵੱਜ ਗਿਆ ਤਾਂ ਵੱਜ ਗਿਆ, ਨਹੀਂ ਫਿਰ ਵੇਖੀ ਜਾਊ, ਤੇ ਹਨੇਰਾ ਹੈਗਾ ਛੱਡਣਾ ਪੈਣਾ।
ਹਾਂ ਹਾਂ ਹਾਂ। ਛੱਡਣਾ ਪੈਣਾ।
ਲੈ ਗਏ ਜੀ। ਹੁਣ ਜਿਹੜਾ ਹਨੇਰੇ 'ਚ ਤੀਰ ਛੱਡਿਆ ਉਹਨੂੰ ਕੁੱਟ ਵੀ ਨਹੀਂ ਸਕਦੇ ਜਿੰਨਾ ਚਿਰ ਸ਼ੱਕ ਨਹੀਂ ਹੁੰਦੀ,
ਹਾਂ। ਕਲੀਅਰ ਨਹੀਂ ਹੁੰਦਾ। ਹਾਂ।
ਉਹਨੂੰ ਹਵਾਲਾਤ ਚ ਬਹਾ ਲਿਆ।
ਅੱਛਾ।
ਉਧਰੋਂ ਉਹਦੀ ਮਾਂ ਨੂੰ ਸੱਦ ਲਿਆ।
ਅੱਛਾ। ਤਬਲੇ ਵਾਲੇ ਦੀ।
ਨਾ ਨਾ, ਉਹ ਮੁੰਡਾ ਜਿਹੜਾ ਮਾਰਿਆ ਜਿਹਦੇ ਕੋਲ ਤਬਲੇ ਵਾਲਾ ਜਾਂਦਾ ਏ
ਹਾਂ ਹਾਂ, ਠੀਕ ਹੈ।
ਬਈ, ਉਹ ਹੁਣ ਜਦੋਂ ਉਹ ਆਈ, ਇੱਕ ਤਬਲੇ ਵਾਲੇ ਕੋਲੇ ਥਾਣੇਦਾਰ ਖੜਾਈ। ਸਿਆਣ ਕਹਿੰਦਾ ਕੌਣ ਆ ਗਿਆ, ਤੇਰਾ ਕੀ ਖਿਆਲ ਬਚੇਗਾ?
ਹੂੰ।
ਕਹਿੰਦਾ ਸਾਰਾ ਕੁਝ ਦੱਸਤਾ ਉਹਨੇ।
ਅੱਛਾ। ਅੱਛਾ, ਪੁਲਿਸ ਵਾਲੇ ਕਹਿੰਦੇ।
ਹਾਂ, ਕਹਿੰਦਾ ਵੀ ਕਿਵੇਂ ਮਾਰਿਆ ਜਵਾਕ, ਕੀ ਕੀਤਾ, ਠੀਕ ਹੈ।
ਠੀਕ ਹੈ। ਅੱਛਾ ਅੱਛਾ।
ਹੁਣ ਗੱਲ ਇਹ ਆ ਬੰਦਿਆਂ ਵਾਂਗੂ ਸੱਚ, ਹੁਣ ਤੂੰ ਦੱਸ ਗਾਂਹ ਵਾਲੀ ਗੱਲ। ਕਹਿੰਦੇ ਨੇ ਆਹ ਮਰਵਾਇਆ,
ਅੱਛਾ, ਪੁਲਿਸ ਵਾਲੇ। ਹਾਂ ਹਾਂ।
ਸੱਦੀ ਤਾਂ ਉਹਨਾਂ ਨੇ ਉਹੀ ਸੀ ਉਹ।
ਵੈਸੇ ਹੀ ਸੱਦੀ ਸੀ।
ਕਹਿੰਦੇ ਨੇ ਆਪ ਮਰਵਾਇਆ, ਇੱਕ ਲੱਖ ਤੀਹ ਹਜ਼ਾਰ ਰੁਪਈਆ ਦਿੱਤਾ, ਨਾਲੇ ਮੈਂ ਥੋੜੀ ਮਾਰੀ ਆ ਜਵਾਕ, ਉਹ ਹੋਰ ਬੰਦੇ ਨੇ ਮਾਰਿਆ।
ਹਾਂ। ਅੱਛਾ।
ਉਹਨਾਂ ਨੇ ਉਹ ਵੀ ਪਾ ਲਈ, ਢਾਲੀ
ਉਹ ਵੀ ਬਾਤ। ਅੱਛਾ।
ਕੁੱਟੀ।
ਅੱਛਾ।
ਕਹਿੰਦੀ ਵੀ ਇਹੀ ਲੈ ਕੇ ਆਇਆ ਬੰਦਾ, ਮੈਂ ਤੇ ਇਹਨੂੰ ਪੈਸੇ ਦਿੱਤੇ, ਮੈਂ ਇਹਨੂੰ ਜਾਣਦੀ, ਮੈਂ ਨਹੀਂ ਗਾਂਹ ਜਾਣਦੀ ਗੇ।
ਅੱਛਾ।
ਠੀਕ ਹੈ। ਤੇ ਫਿਰ ਤੀਜਾ ਵੀ ਚੱਕ ਲਿਆਂਦਾ
ਤੇ ਬਾਬਾ ਕਿੱਥੋਂ ਗੱਲ ਚੱਲੀ ਹੈ? ਹਾਂ। ਅੱਛਾ, ਜਿਹੜਾ ਜਿਹਨੇ ਮਾਰਿਆ ਸੀ।
ਜਿਹਦੇ ਨਾਲ ਆਏ,
ਅੱਛਾ।
ਤੇ ਗੱਲ ਨਿਕਲ ਆਈ ਕੁਦਰਤੀ, ਠੀਕ ਹੈ, ਤੇ ਨਹੀਂ ਦੱਬੀ ਜਾਣੀ ਸੀ।
ਹਾਂ।
ਮਤਲਬ ਕਹਿਣ ਦਾ ਇਹ ਹੈ,
ਪੁਲਿਸ ਵਾਲੇ ਕੱਢ ਲੈਂਦੇ ਬਾਬਾ ਜੀ, ਨਾ ਮਰਜ਼ੀ ਹੋਵੇ।
ਕਿਉਂਕਿ ਜਿਹੜਾ ਵੀ ਬੰਦਾ ਇਹ ਪਾਪ ਕਰਦਾ ਹੈ, ਉਹ ਪਹਿਲਾਂ ਕਰਨ ਤੋਂ ਪਹਿਲਾਂ ਇਹ ਸੋਚੇ ਵੀ ਇਹ ਲੁਕਿਆ ਨਹੀਂ ਰਹਿਣਾ, ਇੱਕ ਤਾਂ ਆਪਣੀ ਔਲਾਦ ਨੂੰ ਮਾਰ ਲਿਆ, ਆਪਣੇ ਬੱਚੇ ਨੂੰ ਮਾਰ ਲਿਆ, ਇੱਕ ਜੇਲ੍ਹ ਵਿੱਚ ਬੈਠੇ ਹੋ, ਇੱਕ ਲੋਕਾਂ ਦੇ ਤਾਨੇ ਮਿਹਣੇ ਸਹਿੰਦੇ ਹੋ, ਇੱਕ ਕਿੱਡੀ ਵੱਡੀ ਜ਼ਿੰਦਗੀ ਦੀ ਤੂਹਮਤ ਲੱਗੀ, ਉਹ ਜਿਉਣ ਦਾ ਕੀ ਫਾਇਦਾ?
ਪਾਪ ਦਾ ਪਾਪ ਹੀ ਹੁੰਦਾ। ਹਾਂ। ਨਹੀਂ ਰਹਿਣਾ, ਸਹੀ ਹਾਂ, ਫੇਰ ਹਾਂ ਲੱਗ ਗਈ, ਕੀ ਫਾਇਦਾ ਜ਼ਿੰਦਗੀ, ਸਹੀ ਗੱਲ ਆ।
ਠੀਕ ਹੈ।
ਤੇ ਕਿਸੇ ਨੂੰ ਮਾਰ ਕੇ ਆਪ ਆਪ ਜਿਉਣਾ ਦਾ ਕੀ ਫਾਇਦਾ ਬਾਬਾ? ਉਹ ਠੱਗੀ ਠੱਗੀ ਮਾਰਦੇ ਆ।
ਬਾਕੀ ਯਾਰ ਕਿਸੇ ਨੂੰ ਮਾਰਨਾ ਅਲੱਗ ਗੱਲ ਹੈ, ਕਿ ਆਪਦਾ ਬੱਚਾ ਮਾਰਨਾ ਕਿੱਡੀ ਮਾੜੀ ਗੱਲ ਹੈ।
ਸਹੀ ਗੱਲ ਆ।
ਠੀਕ ਹੈ ਬਈ। ਇੱਕ ਉਹ ਬੰਦਿਆਂ ਨੂੰ ਵੀ ਬੇਨਤੀ ਹੈ ਜਿਹੜੇ ਬਿਜ਼ਨਸ ਵੀ ਬਹੁਤ ਜ਼ਰੂਰੀ ਹੈ ਤੇ ਪਰ ਪਰਿਵਾਰ ਵੀ ਬਹੁਤ ਜ਼ਰੂਰੀ, ਟਾਈਮ ਦਿਆ ਕਰੋ।
ਜ਼ਰੂਰੀ ਹੈ।
ਜਿਹੜੇ ਭਰਾ ਬਾਹਰ ਰਹਿੰਦੇ ਆ ਜਾਂ ਕਿਤੇ ਵੀ ਰਹਿੰਦੇ ਆ, ਕੋਈ ਡਿਊਟੀ ਕਰਦਾ ਹੈ, ਜੇ ਚਾਰ ਦਿਨ ਘਰੇ ਆਉਂਦੇ ਆ, ਜ਼ਰੂਰ ਟਾਈਮ ਦਿਓ।
ਠੱਗਾਂ ਨੂੰ ਵੀ ਬੇਨਤੀ ਆ ਬਾਈ ਹੱਥ ਬੰਨ ਕੇ, ਮਾੜਾ ਮੋਟਾ ਸੋਚਿਆ ਕਰੋ ਗਰੀਬਾਂ ਦੀ ਬਾਬਤ ਯਾਰ, ਇਹਨਾਂ ਨਾਲ ਧੱਕਾ ਕਰਿਆ ਕਰੋ ਬਾਈ ਯਾਰ।
ਹਾਂ, ਕਿਉਂਕਿ ਟਰੱਕ ਵਾਲਾ ਬਿਲਕੁਲ ਟੁੱਟਿਆ ਹੀ ਹੁੰਦਾ ਹੈ।
ਸਹੀ ਗੱਲ
ਉਹਦਾ ਤਾਂ ਟਰੱਕ ਵਾਲੇ ਦਾ ਤਾਂ ਤੁਸੀਂ ਨਜਾਇਜ਼ ਦੋ ਹਜ਼ਾਰ ਰੁਪਈਆ ਵੀ ਲਵਾ ਦਿਓ ਤਾਂ ਵੀ ਗਿਆ।
ਆ, ਸਹੀ ਗੱਲ ਆ,
ਵੱਡੇ ਪੈਸੇ ਤਾਂ ਬਹੁਤ ਵੱਡੀ ਗੱਲ ਹੈ।
ਸਹੀ ਗੱਲ ਆ।
ਠੀਕ ਹੈ ਜੀ। ਤੋ ਇੰਨੀਆਂ ਕੁ ਬੇਨਤੀਆਂ ਸੀ ਤੇ ਸਾਰੇ ਭਰਾ ਗੌਰ ਕਰਿਓ, ਵੀਡੀਓ ਨੂੰ ਸ਼ੇਅਰ ਕਰਿਓ, ਉਹਨਾਂ ਭਰਾਵਾਂ ਤੱਕ ਪਹੁੰਚੇ, ਸਾਰੇ ਜਾਗਰੂਕ ਹੋਣ, ਕਿਉਂਕਿ ਜਿਹੜਾ ਇਹ ਸਕੈਮ ਹੈ, ਜਿਹੜਾ ਠੱਗੀ ਵਾਲਾ, ਇਹ ਵੀ ਨਵਾਂ ਹੀ ਚੱਲਿਆ, ਇਹ ਤੋਂ ਬਚਿਆ ਜਾਵੇ।
ਹਾਂ, ਸਹੀ ਗੱਲ, ਸਹੀ ਗੱਲ ਆ।
ਠੀਕ ਹੈ ਜੀ। ਤੇ ਬਾਕੀ ਮਿਲਦੇ ਆ ਜੀ ਕੱਲ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ।